ਦਿੰਦੇ ਰਹਿਣਾ। ਪਰ ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਕੌਮ ਨੂੰ ਕਿ ਭਾਵੇਂ ਰੋਜ਼ ਨਹੀਂ ਆਇਆ ਜਾਂਦਾ, ਪਰ ਜਦੋਂ ਵੀ ਕੌਮੀ ਇਨਸਾਫ ਮੋਰਚਾ ਆਪ ਨੂੰ ਕੋਈ ਰੁੱਕਾ ਮਾਰੇ, ਤਾਂ ਜਿਸ ਤਰ੍ਹਾਂ ਅੱਜ ਪਹੁੰਚੇ ਹੋ, 7 ਤਰੀਕ ਨੂੰ ਪਹੁੰਚੇ ਸੀ, ਪਹਿਲਾਂ ਵੀ ਪਹੁੰਚਦੇ ਰਹੇ, ਇਸੇ ਤਰ੍ਹਾਂ ਪਹੁੰਚਦੇ ਰਹਾਂਗੇ, ਤਾਂ ਇਹ ਮੋਰਚਾ ਸਫਲ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਜੋ ਸਰਕਾਰਾਂ ਹਨ, ਇਹ ਕਾਨੂੰਨ ਦੀ ਉਲੰਘਣਾ ਕਰ ਰਹੀਆਂ ਹਨ, ਕਿਉਂਕਿ ਜੇ ਹਵਾਰਾ ਜੀ ਉਹਨਾਂ ਨੇ ਕੋਈ ਕੁਝ ਵੀ ਕੀਤਾ, ਤਾਂ ਕਾਨੂੰਨ ਨੇ ਉਹਨਾਂ ਨੂੰ ਜੋ ਸਜ਼ਾ ਦਿੱਤੀ, ਉਹ ਪੂਰੀ ਕਰ ਲਈ। ਪਰ ਕਾਨੂੰਨ ਦੀ ਆਪਾਂ ਮੰਨਦੇ ਨਹੀਂ, ਸਰਕਾਰਾਂ ਮੰਨਦੀਆਂ ਨਹੀਂ, ਪਰ ਆਪਾਂ ਜੋ ਸਿੱਖ ਕੌਮ ਹੈ, ਮਨਾਉਣ ਜਾਣਦੀ ਹੈ। ਕਿਸਾਨੀ ਮੋਰਚੇ ਲੱਗੇ ਹੋਏ ਹਨ, ਆਪਾਂ ਵੀ ਉਹਨਾਂ ਦੇ ਹਮਦਰਦੀ ਆਂ, ਕਿਸਾਨ ਹਾਂ, ਪਰ ਜੋ ਇਹ ਮੋਰਚਾ ਹੈ, ਇਹ ਸਾਡੀ ਪੱਗ ਦਾ ਮਸਲਾ ਹੈ, ਸਾਡੀ ਜ਼ਮੀਰ ਦਾ ਮਸਲਾ ਹੈ। ਜੇ ਸਾਡੀ ਜ਼ਮੀਰ ਨਾ ਰਹੀ, ਉਹ ਅਸੀਂ ਜ਼ਮੀਨ ਤੇ ਵੀ ਕੀ ਕਰਾਉਣਾ? ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਕੁਲਵਿੰਦਰ ਜੀ ਦਾ। ਬਾਬਾ ਜੀ, ਸਾਧ ਸੰਗਤ ਜੀ, ਫੇਰ ਦੁਬਾਰਾ ਬੇਨਤੀ ਕਰਦਾ ਹਾਂ ਪੁਆਧ ਦੇ ਇਲਾਕੇ ਨੂੰ ਕਿ ਆਪਾਂ ਨੇ ਇਸ ਮੋਰਚੇ ਦਾ ਡਟ ਕੇ ਸਾਥ ਦਿੰਦੇ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀ ਆਇਆ।
ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਵੱਲੋਂ ਵੀ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ ਤੋਂ ਆਪਣੀ ਫੌਜ ਦੇ ਨਾਲ, ਵੱਡੇ ਕਾਫਲੇ ਨਾਲ ਇਸ ਮਹਾਂ ਪੰਚਾਇਤ ਦੇ ਵਿੱਚ ਪਹੁੰਚੇ ਹਨ, ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਬਾਬਾ ਸੁਖਪਾਲ ਸਿੰਘ ਜੀ, ਜਥੇਦਾਰ ਬਾਬਾ ਸੁਖਪਾਲ ਸਿੰਘ ਜੀ ਅਤੇ ਉਹਨਾਂ ਦੇ ਨਾਲ ਬਾਬਾ ਮੇਜਰ ਸਿੰਘ ਜੀ, ਬਹੁਤ ਸਾਰੇ ਸਿੰਘ ਪ੍ਰਸ਼ਾਸਨ ਨੇ ਉੱਥੇ ਰੋਕ ਲਏ ਰਸਤਿਆਂ ਦੇ ਵਿੱਚ, ਜਿਹੜੇ ਇੱਥੇ ਨਹੀਂ ਪੁੱਜ ਸਕੇ। ਰਾਮਪੁਰਾ ਫੂਲ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਨੇ ਉੱਥੇ ਬਾਬਾ ਜੀ ਉਹਨਾਂ ਨੂੰ ਘੇਰ ਰੱਖਿਆ ਹੈ, ਨਹੀਂ ਇੱਥੇ ਤੱਕ ਪੁੱਜਣ ਦਿੱਤਾ। ਇਹ ਵੀ ਪ੍ਰਸ਼ਾਸਨ ਦੀਆਂ ਬੜੀਆਂ ਨਲਾਇਕੀਆਂ ਹੈ। ਦੇਖੋ, ਅਸੀਂ ਇੱਥੇ ਕਿਹੜਾ ਕੋਈ ਸੰਵਿਧਾਨ ਤੋਂ ਉਲਟ ਗੱਲਾਂ ਕਰਦੇ ਪਏ ਆ? ਕਿਆ ਸਾਨੂੰ ਮਹਾਂ ਪੰਚਾਇਤ ਕਰਨ ਦੇ ਹੱਕ ਨਹੀਂ? ਕਿਆ ਅਸੀਂ ਆਪਣੀ ਕੌਮ ਦੇ, ਆਪਣੇ ਸਮਾਜ ਦੀਆਂ ਗੱਲਾਂ ਇਕੱਠੇ ਹੋ ਕੇ ਨਹੀਂ ਕਰ ਸਕਦੇ? ਇਹ ਸਾਡੇ ਤੇ ਗੁਲਾਮੀ ਦੀ ਤਖਤੀ ਹੈ। ਉਹ ਤਾਂ ਜਿਹੜੇ ਨਹੀਂ ਪੁੱਜੇ, ਫਿਰ ਵੀ ਉਹਨਾਂ ਦੀਆਂ ਹਾਜ਼ਰੀਆਂ ਲੱਗ ਗਈਆਂ, ਪਰ ਜਿਹੜੇ ਇੱਥੇ ਆ ਕੇ ਵੀ ਪੰਡਾਲ ਤੋਂ ਬਾਹਰ ਘੁੰਮਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਓ ਭਾਈ, ਪੰਚਾਇਤ ਦੇ ਵਿੱਚ ਬੈਠੋ, ਗੱਲ ਸੁਣੋ ਤੇ ਸੁਣਾਓ, ਕਿਸੇ ਨਤੀਜੇ ਤੇ ਪਹੁੰਚੀਏ। ਜਿਨ੍ਹਾਂ ਜਿਨ੍ਹਾਂ ਨੇ ਸਿੰਘਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ, ਉਹ ਮੁੜ ਕੇ ਇਸ ਮੋਰਚੇ ਦੇ ਵਿੱਚ ਫਿਰ ਤੋਂ ਹਾਜ਼ਰੀਆਂ ਭਰਨ। ਅਗਲੀ ਬੇਨਤੀ, ਮਨੋਜ ਦੂਹਨ ਜੀ ਕੋਲ ਬੈਠੇ ਨੇ, ਉਹ ਆਪ ਜੀਆਂ ਦੇ ਨਾਲ ਵਿਚਾਰ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।